ਆ ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਦੇਖ। ਦਸ ਹਜ਼ਾਰ ਚੱਲੀ ਆ ਓਰੀਜਨਲ, ਦਸ ਹਜ਼ਾਰ ਪੱਚੀ ਮਾਡਲ ਆ ਭਾਜੀ ਥਾਰ ਹਨਾ ਜੀ?
ਹਾਂਜੀ, ਪੱਚੀ ਮਾਡਲ, ਛੇਵੇਂ ਮਹੀਨੇ ਦੀ ਹੈ।
ਤੇ ਛੇ ਮਹੀਨੇ ਦੀ ਹੈ।
ਹਾਂਜੀ।
ਭਾਜੀ ਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ ਗੱਡੀ ਤੇ?
ਲੋਨ ਇੱਥੇ ਬਾਰਾਂ ਲੱਖ ਰੁਪਈਆ ਹੋ ਜਾਊਗਾ ਜੀ।
ਬਾਰਾਂ ਲੱਖ ਦਾ ਲੋਨ ਹੋ ਜੂ, ਦਵਾਂਗੇ ਕਿੰਨੇ ਚ ਆਪਾਂ?
ਡੇਢ ਲੱਖ ਰੁਪਈਆ ਲੈ ਕੇ ਆ ਜਾਓ।
ਸਿਰਫ ਡੇਢ ਲੱਖ ਲੈ ਕੇ ਆ ਜਾਓ। ਤੇ ਗੱਲ ਇਹ ਵੀ ਹੈ, ਜੇ ਤੁਸੀਂ ਵੀਡੀਓ ਦਸ ਬਾਰਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਨਾ ਭਾਜੀ ਨੂੰ ਦਿਖਾ ਦੋਗੇ ਵੀ ਭਾਜੀ ਕੀਤੀ ਹੋਈ ਹੈ, ਦਸ ਹਜ਼ਾਰ ਮੌਕੇ ਤੇ ਡਿਸਕਾਊਂਟ ਵੀ ਹੋ ਜੂ, ਸੌਦੇ ਤੋਂ ਬਾਅਦ ਵੀ ਡਿਸਕਾਊਂਟ ਹੋ ਜੂ।
ਹਾਂ, ਹੋ ਜਾਊਗਾ ਜੀ।
ਨੰਬਰ ਵੀ ਗੱਡੀ ਦਾ ਬੜਾ ਘੈਂਟ ਹੈ।
ਨਵੇਂ ਟਾਇਰ ਆ ਜੀ,
ਇੱਕ ਲੱਖ ਇਹ ਚੱਲੀ ਆ ਧਰਮੇ, ਸੋਲਾਂ ਮਾਡਲ ਹੈ ਦੇਖ।
ਸੋਲਾਂ ਮਾਡਲ ਹੀ ਹੈ ਸਮਝ ਲਓ। ਫੋਰ ਬਾਈ ਫੋਰ ਆਟੋ ਜੀ, ਬਲੈਕ ਇੰਟੀਰੀਅਰ ਵਾਲੀ, ਟੌਪ ਮਾਡਲ।
ਹੂੰ ਦੂਰੋਂ ਹੋ ਕੇ ਧਰਮੇ ਥੋੜੀ ਗੱਡੀ ਦਿਖਾ।
ਪੰਜੇ ਹੀ ਟਾਇਰ ਨਵੇਂ ਆ ਜੀ, ਫੁੱਲ ਇੰਸ਼ੋਰੈਂਸ ਆ, ਸਾਰੀ ਗੱਡੀ ਓਰੀਜਨਲ ਆ ਜੀ,
ਹਾਂ, ਅੱਠ ਹਜ਼ਾਰ ਡਿਸਕਾਊਂਟ ਗੱਡੀ ਮਗਰ, ਸੱਠ ਹਜ਼ਾਰ ਡਿਸਕਾਊਂਟ, ਢਾਈ ਲੱਖ ਦੇ ਧਰਮੇ ਲਾਏ ਤੇ ਟਾਇਰ ਲੱਗੇ ਹੋਏ ਨੇ ਗੱਡੀ ਦੇ।
ਸਾਰੀ ਓਰੀਜਨਲ ਦੀ ਗਾਰੰਟੀ ਹੈ ਇਹਦੀ ਵੀ।
ਦੇਖੋ ਇਹ ਵਿੱਚੋਂ ਦਿਖਾ ਗੱਡੀ, ਪੈਂਦਾ ਰੋਬ ਯਾਰ। ਸੈਂਸਰੀ ਗੱਡੀ ਤੇ ਬੜੀ ਤਕੜੀ ਲੱਗੀ ਪਈ ਆ ਹਨਾ।
ਫੋਰ ਬਾਈ ਫੋਰ ਆ ਜੀ ਇਹ।
ਹੂੰ ਫੋਰ ਬਾਈ ਫੋਰ ਆ ਧਰਮੇ। ਤੂੰ ਗੱਡੀ ਦੀ ਦਿਖਾ ਬਈ ਬੜਾ ਸੋਹਣਾ ਜੀ।
ਹਾਂਜੀ,
ਹੂੰ ਨੰਬਰ ਵੀ ਗੱਡੀ ਦਾ ਬੜਾ ਘੈਂਟ ਹੈ। ਚੱਲੀ ਕਿੰਨੀ ਹੋਣੀ ਆ ਇਹ?
ਇਹ ਚੱਲੀ ਆ ਜੀ ਸੱਠ ਹਜ਼ਾਰ ਓਰੀਜਨਲ, ਅੱਧੇ ਰੇਟ ਤੇ ਹੀ ਆ।
ਅਸਰ ਨਵੀਂ ਬਾਈ ਲੱਖ ਦੀ ਆ, ਆਪਾਂ ਗਿਆਰਾਂ ਲੱਖ ਦੀ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਸੱਜਣ ਕਹਿ ਦਿੰਦੇ ਆ ਨਾ ਬਾਈ ਸਾਨੂੰ ਗੱਡੀਆਂ ਨਹੀਂ ਲੱਭਦੀਆਂ ਵਧੀਆ ਕੰਡੀਸ਼ਨ ਦੀਆਂ, ਤਸੱਲੀ ਵਾਲੀਆਂ, ਗਾਰੰਟੀ ਵਾਲੀਆਂ, ਤਾਂ ਮੇਰੇ ਪਿਛਲੇ ਪਾਸੇ ਨਾ ਥੋੜਾ ਜਿਹਾ ਫਲੈਕਸ ਤੇ ਧਿਆਨ ਮਾਰੋ, ਐਮ ਐਸ ਮੋਟਰਜ਼ ਤੇ ਪਹੁੰਚੇ ਆ ਮਿੱਤਰੋ। ਇਹ ਐਮ ਐਸ ਮੋਟਰਜ਼ ਬੜੇ ਪਿੰਡ ਦੇ ਵਿੱਚ ਪੈ ਜਾਂਦੀ ਹੈ, ਗਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦੀ ਹੈ। ਇੱਥੇ ਤੁਸੀਂ ਕਿਹੜੇ ਸੱਜਣ ਨੂੰ ਮਿਲਣਾ, ਕਿਹੜਾ ਸੱਜਣ ਤੁਹਾਨੂੰ ਜਹਾਜ਼ਾਂ ਵਰਗੀਆਂ ਗੱਡੀਆਂ ਬਿਲਕੁਲ ਵਾਜਬ ਰੇਟਾਂ ਦੇ ਵਿੱਚ ਦਊਗਾ, ਪਹਿਲਾਂ ਉਹਨਾਂ ਦੇ ਦਰਸ਼ਨ ਕਰਵਾਉਣੇ ਆ। ਉਹਨਾਂ ਤੋਂ ਬਾਅਦ ਕਿਹੜੀਆਂ-ਕਿਹੜੀਆਂ ਗੱਡੀਆਂ ਅੱਜ ਇਸ ਗੜਾਉਂ ਦੇ ਵਿੱਚ ਖੜੀਆਂ ਨੇ, ਇਸ ਸ਼ੋਰੂਮ ਦੇ ਵਿੱਚ ਖੜੀਆਂ ਨੇ, ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਮੁਬਾਰਕਾਂ, ਬਹੁਤ ਸਾਰੀਆਂ ਮੁਬਾਰਕਾਂ।
ਬਹੁਤ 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 ਮੁਬਾਰਕਾਂ ਜੀ।
ਵੀ ਗੱਲ ਇਹ ਹੈ ਧਰਮੇ, ਇਹ ਭਾਜੀ ਉਹ ਨੇ ਜੇ ਕੋਈ ਪਿੰਡ ਦਾ ਸੱਜਣ ਅੱਧੀ ਰਾਤ ਆਵਾਜ਼ ਮਾਰ ਲੈਣਾ ਵੀ ਭਾਜੀ ਸਾਨੂੰ ਆਹ ਐਮਰਜੈਂਸੀ ਹੈ, ਪੈਰਾਂ 'ਚ ਚੱਪਲਾਂ ਨਹੀਂ ਪਾਉਂਦੇ, ਪਹਿਲਾਂ ਬੰਦੇ ਦੇ ਨਾਲ ਤੁਰਦੇ ਆ, ਕੰਮ ਬਾਅਦ ਦੇ ਵਿੱਚ ਪੁੱਛਦੇ ਆ ਵੀ ਕੀ ਕੰਮ ਆ। ਭਾਜੀ ਇਹ ਗੱਲ ਆ ਨਾ,
ਨਹੀਂ ਕੋਈ ਗੱਲ ਨਹੀਂ ਜੀ, ਆਪਾਂ ਗਰੀਬ ਬੰਦੇ ਲਈ ਹਰ ਵੇਲੇ ਖੜੇ, ਜਦੋਂ ਮਰਜ਼ੀ ਆਪਾਂ ਨੂੰ ਕੋਈ ਫਰਕ ਕੇ ਦੇ।
ਸਹੀ ਗੱਲ। ਤੇ ਤੁਸੀਂ ਪੰਚੀ ਦੀ ਵੀ ਮੈਂ ਕਹਿੰਦਾ ਸੇਵਾ ਨਿਭਾ ਰਹੇ ਹੋ, ਦਸ ਸਾਲ ਬਾਈ ਨੇ ਪੰਚੀ ਵੀ ਕੀਤੀ ਹੈ।
ਹਾਂ, ਦਸ ਸਾਲ ਮੈਂ ਪੰਚੀ ਵੀ ਕੀਤੀ ਹੈ ਜੀ ਭੈਣ।
ਪਰ ਜਿਹੜੀਆਂ ਇਹ ਗੱਡੀਆਂ ਖੜੀਆਂ ਨੇ, ਇਹ ਵੈਸੇ ਤਾਂ ਚਲੋ ਬਾਈ ਦਾ ਕਾਰੋਬਾਰ ਆ, ਪਰ ਇਹ ਲੋਕਾਂ ਦੀ ਸੇਵਾ ਦੇ ਵਿੱਚ ਵੀ ਹਾਜ਼ਰ ਨੇ। ਅੱਧੀ ਰਾਤ ਬਾਈ ਨੂੰ ਜੇ ਕੋਈ ਐਮਰਜੈਂਸੀ ਸਵਾਲ ਪਾ ਦੇਣਾ ਵੀ ਭਾਜੀ ਸਾਨੂੰ ਆਹ ਐਮਰਜੈਂਸੀ ਪੈ ਗਈ ਗੱਡੀ ਚਾਹੀਦੀ ਆ, ਅੱਧੀ ਰਾਤ ਤੁਰ ਪੈਂਦੇ ਨੇ ਉੱਠ ਕੇ। ਤੇ ਭਾਜੀ ਆਪਣੇ ਕੋਲ ਅੱਜ ਕਿਹੜੀਆਂ ਕਿਹੜੀਆਂ ਗੱਡੀਆਂ ਨੇ?
ਆਹ ਦੇਖੋ ਜੀ, ਤੁਹਾਡੇ ਸਨਮੁਖ ਪਹਿਲੀਆਂ ਗੱਡੀਆਂ ਤੁਹਾਡੀਆਂ ਸਾਰੀਆਂ ਸੇਲ ਹੋ ਗਈਆਂ ਜੀ।
ਆਹ ਖੜੀ ਆ ਜਿਹੜੀ ਸਭ ਤੋਂ ਫੇਵਰਟ ਆ ਧਰਮੇ, ਪੱਚੀ ਮਾਡਲ ਗੱਡੀ ਆ। ਭਾਜੀ ਕਿੰਨੀ ਚੱਲੀ ਹੋਈ ਹੈ?
ਇਹ ਦਸ ਹਜ਼ਾਰ ਚੱਲੀ ਹੈ ਜੀ,
ਸਿਰਫ ਦਸ ਹਜ਼ਾਰ ਚੱਲੀ ਹੋਈ ਹੈ। ਉਰੇ ਆ, ਆ ਦੇਖੀ, ਕਈ ਵਾਰ ਸੱਜਣ ਨਾ ਆਏ ਨਾ ਕਹਿ ਦੇਣ ਵੀ ਹਾਂ ਆ ਸਾਰ ਦੇਖੀ ਲੈ, ਖੁਸ਼ਨ ਦੇਖ ਯਾਰ, ਚਾਹੇ ਬੰਦਾ ਦਾੜੀ ਚ ਧੌਲੇ ਕੱਢੀ ਚੱਲੇ।
ਫੋਰ ਬਾਈ ਟੂ ਮੈਨੂਅਲ।
ਇੱਧਰ ਆਈ ਆ ਵਿੱਚੋਂ ਕਰਵਾ ਚੈੱਕ ਲੈ, ਆ ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਦੇਖ। ਦਸ ਹਜ਼ਾਰ ਚੱਲੀ ਆ ਓਰੀਜਨਲ, ਦਸ ਹਜ਼ਾਰ ਪੱਚੀ ਮਾਡਲ ਆ ਭਾਜੀ ਥਾਰ ਹਨਾ ਜੀ, ਤੇ ਛੇ ਮਹੀਨੇ ਦੀ ਹੈ।
ਹਾਂਜੀ, ਪੱਚੀ ਮਾਡਲ, ਛੇਵੇਂ ਮਹੀਨੇ ਦੀ ਹੈ। ਹਾਂਜੀ।
ਭਾਜੀ ਮੈਨੂੰ ਇਹ ਦੱਸੋ ਪਹਿਲਾਂ ਇਹ ਗੱਡੀ ਦੀ ਡਿਮਾਂਡ ਕੀ ਰੱਖਦੀ? ਫਸਟ ਓਨਰ ਹੈ ਨਾ?
ਹਾਂ, ਫਸਟ ਓਨਰ, ਸਾਢੇ ਤੇਰਾਂ ਲੱਖ ਰੁਪਈਆ। ਪਹਿਲਾਂ ਵੀ ਆਪਾਂ ਪੱਚੀ ਵੇਚੀ ਹੈ ਜੀ ਉਹ।
ਹਾਂ, ਇੱਕ ਪਹਿਲਾਂ ਵੀ ਵੇਚੀ ਆ ਇਹਦੇ ਨਾਲ ਦੀ।
ਹਾਂਜੀ
ਤੇ ਹੁਣ ਜਿਹੜੇ ਸੱਜਣ ਉਹਦੇ ਨਿਰਾਸ਼ ਹੋ ਕੇ ਮੁੜ ਕੇ ਕਹਿਣ ਵੀ ਭਾਜੀ ਤੁਸੀਂ ਐਂ ਵੇਚਤੀ, ਆਹ ਗੱਡੀ ਲੈ ਜਾ ਸਕਦੇ ਆ।
ਹਾਂਜੀ।
ਪਰ ਮੈਂ ਅਲਾਈ ਤੇ ਟਾਇਰ ਚੈੱਕ ਕਰਵਾਈ, ਜਮਾਂ ਨਵੀਂ ਗੱਡੀ ਆ ਯਾਰ।
ਪੰਜਾਹ ਹਜ਼ਾਰ ਦੀ ਅਸੈਸਰੀ ਲੱਗੀ ਹੈ ਜੀ ਇਹਨੂੰ।
ਪੰਜਾਹ ਹਜ਼ਾਰ ਦੀ ਤਾਂ ਅਸੈਸਰੀ ਲੱਗੀ ਹੋਈ ਆ। ਭਾਜੀ, ਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਗੱਡੀ ਤੇ?
ਲੋਨ ਇੱਥੇ ਬਾਰਾਂ ਲੱਖ ਰੁਪਈਆ ਹੋ ਜਾਊਗਾ।
ਬਾਰਾਂ ਲੱਖ ਦਾ ਲੋਨ ਹੋ ਜੂ, ਦਵਾਂਗੇ ਕਿੰਨੇ ਚ ਆਪਾਂ?
ਡੇਢ ਲੱਖ ਰੁਪਈਆ ਲੈ ਕੇ ਆ ਜਾਓ।
ਸਿਰਫ ਡੇਢ ਲੱਖ ਲੈ ਕੇ ਆ ਜਾਓ। ਤੇ ਗੱਲ ਇਹ ਵੀ ਹੈ, ਜੇ ਤੁਸੀਂ ਵੀਡੀਓ ਦਸ ਬਾਰਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਨਾ ਭਾਜੀ ਨੂੰ ਦਿਖਾ ਦੋਗੇ ਵੀ ਭਾਜੀ ਕੀਤੀ ਹੋਈ ਹੈ, ਦਸ ਹਜ਼ਾਰ ਮੌਕੇ ਤੇ ਡਿਸਕਾਊਂਟ ਹੋ ਜੂ।
ਹਾਂ ਹੋ ਜਾਊਗਾ।
ਸੌਦੇ ਤੋਂ ਬਾਅਦ ਵੀ ਡਿਸਕਾਊਂਟ ਹੋ ਜੂ। ਭਾਜੀ, ਜਿਹੜੀ ਆਹ ਖੜੀ ਹੈ ਇਧਰਲੇ ਪਾਸੇ, ਆਹ ਵੀ ਦੱਸ।
ਇਹ ਵੈਂਟੋ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਟੌਪ ਮਾਡਲ।
ਇਹ ਵੈਬ ਬਾਕਸ ਵਾਲਿਆਂ ਦੀ ਨੇ ਵੈਂਟੋ?
ਹਾਂ, ਵੋਕਸਵੈਗਨ ਦੀ, ਹਾਂਜੀ।
ਓਕੇ ਭਾਜੀ, ਜਲੰਧਰ ਦਾ ਨੰਬਰ, ਕੰਡੀਸ਼ਨ ਦੀ ਓਰੀਜਨਲ ਸਾਰੀ?
ਮੈਂ ਕਿਹਾ ਨਵੀਂ ਕਾਰ ਜੀ, ਸਾਰੀ ਓਰੀਜਨਲ।
ਧਰਮੇ ਲਾਏ ਤੇ ਟਾਇਰ ਚੈੱਕ ਕਰਵਾ।
ਪੰਜੇ ਟਾਇਰ ਨਵੇਂ ਆ ਬਿਲਕੁਲ।
ਹਾਂ, ਪੰਜੇ ਟਾਇਰ ਨਵੇਂ, ਵਿੱਚੋਂ ਵੀ ਕੰਡੀਸ਼ਨ ਦਿਖਾ।
ਯੋਕੋਹਾਮਾ ਦੇ ਟਾਇਰ ਆ ਭਾਜੀ।
ਅੱਛਾ, ਯੋਕੋਹਾਮਾ ਦੇ ਟਾਇਰ ਨੇ ਜੀ।
ਹਾਂਜੀ, ਪੰਜੇ ਲਾਏ ਟਾਇਰ, ਪਲਾਟੀ ਦੇ ਲਾਏ ਆ।
ਪਲਾਟੀ ਦੇ ਲਾਏ ਨੇ।
ਟੌਪ ਮਾਡਲ ਆ, ਹਾਈ ਲਾਈਨ।
ਓਕੇ ਭਾਜੀ, ਪਾਰਟੀ ਕਿੰਨੀ ਦੇ ਨਾਮ ਹੈ?
ਇਹ ਦੂਜੇ ਨਾਂ ਤੇ।
ਦੂਜੇ ਥਾਵੇਂ ਨਾਮ ਹੈ। ਚੱਲੀ ਕਿੰਨੀ ਕੁ ਹੋਣੀ ਹੈ ਇਹ?
ਇਹ ਚੱਲੀ ਹੈਗੀ ਇਹ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਚੱਲੀ ਹੈ। ਮਾਡਲ ਦੱਸਿਆ ਤੀ ਆਪਾਂ ਨੇ?
ਦੋ ਹਜ਼ਾਰ ਤੇਰਾਂ ਟੌਪ ਮਾਡਲ।
ਤੇਰਾਂ ਮਾ ਤੇਰਾਂ ਦਾ ਟੌਪ ਮਾਡਲ ਹੈ। ਭਾਜੀ, ਕਿੰਨੇ ਚ ਦਵਾਂਗੇ ਆਪਾਂ ਇਹ?
ਇਹ ਗੱਡੀ ਆਪਾਂ ਜੀ ਤਿੰਨ ਲੱਖ ਰੁਪਏ ਦੀ ਦੇ ਦੇਵਾਂਗੇ।
ਚੱਕੋ ਮਿੱਤਰੋ, ਪੂਰੇ ਤਿੰਨ ਲੱਖ ਦੀ ਗੱਡੀ ਇਹ ਲੈ ਜਾਓ। ਭਾਜੀ, ਜਿਹੜੀ ਇਧਰਲੇ ਪਾਸੇ ਖੜੀ ਹੈ ਇਨੋਵਾ, ਆਹ ਗੱਡੀ ਖੜੀ ਹੈ।
ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਬਟਾ ਬਾਰਾਂ ਜੀ।
ਚਾਲੀ ਸੰਤਾਲੀ ਗੱਡੀ ਦਾ ਨੰਬਰ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਗਿਆਰਾਂ ਬਟਾ ਬਾਰਾਂ।
ਹਾਂਜੀ, ਵੀਹ ਮਾਡਲ ਆ ਟੌਪ।
ਅੱਛਾ।
ਹਾਂਜੀ।
ਟੌਪ ਮਾਡਲ, ਗੱਡੀਆਂ ਸਾਰੀਆਂ ਟੌਪ ਦੀਆਂ ਨੇ ਆਪਣੇ ਲਵੇ ਤਾਂ।
ਹਾਂਜੀ ਹਾਂਜੀ
ਭਾਜੀ, ਕੀ ਡਿਟੇਲ ਆ ਗੱਡੀ ਦੀ, ਦੱਸਿਓ ਕਰਾ।
ਇਹ ਗੱਡੀ ਜੀ ਦੂਜੇ ਨਾਂ ਤੇ ਹੈ ਜੀ।
ਹਾਂਜੀ।
ਟੌਪ ਮਾਡਲ ਆ, ਨਵੇਂ ਟਾਇਰ ਆ, ਫੁੱਲ ਇੰਸ਼ੋਰੈਂਸ ਹੈ ਜੀ।
ਜੀ।
ਇਹ ਗੱਡੀ ਆਪਾਂ ਤਿੰਨ ਲੱਖ ਰੁਪਏ ਦੀ ਦੇ ਦੇਵਾਂਗੇ।
ਗਿਆਰਾਂ ਮਾਡਲ ਆ, ਗਿਆਰਾਂ ਬਟੇ ਬਾਰਾਂ ਮਾਡਲ ਹੈ।
ਗਿਆਰਾਂ ਬਟਾ ਹਾਂਜੀ, ਵੀਹ ਮਾਡਲ।
ਤਿੰਨ ਲੱਖ ਦੀ।
ਹਾਂਜੀ।
ਲੈ ਮਿੱਤਰੋ, ਆਜੋ। ਕੱਲੀ ਗੱਲ ਇਹ ਨਹੀਂ, ਇਧਰਲੇ ਪਾਸੇ ਇਨੋਵਾ ਕ੍ਰਿਸਟਾ ਵੀ ਖੜੀ ਹੈ।
ਹਾਂਜੀ।
ਭਾਜੀ, ਇਹਦੀ ਵੀ ਡਿਟੇਲ ਦੱਸ ਦਿਓ।
ਇਹ ਦੋ ਹਜ਼ਾਰ ਸੋਲਾਂ ਬਟਾ ਸਤਾਰਾਂ ਜੀ, ਪਹਿਲੇ ਨਾਂ ਤੇ।
ਚੜਾਈ ਆ ਧਰਮੇ ਅੱਜ ਪੂਰੀ।
First owner.
First owner ਹੈ, ਸੋਲਾਂ ਬਟੇ ਸਤਾਰਾਂ ਮਾਡਲ ਹੈ।
ਟੌਪ ਮਾਡਲ ਆ ਜੀ।
ਧਰਮੇ, ਅਲਾਏ ਟਾਇਰ ਗੱਡੀ ਨੂੰ ਚੈੱਕ ਕਰਵਾ ਦੇ ਬਾਈ। ਨੰਬਰ ਵੀ ਗੱਡੀ ਦਾ ਬੜਾ ਘੈਂਟ ਹੈ।
ਨਵੇਂ ਟਾਇਰ ਆ ਜੀ।
ਹਾਂ।
ਪਹਿਲੇ ਨਾਂ ਤੇ ਆ।
ਭਾਜੀ, ਚੱਲੀ ਕਿੰਨੀ ਕੁ ਹੋਣੀ ਆ ਇਹ?
ਇਹ ਚੱਲੀ ਹੈ ਜੀ ਲੱਖ।
ਇੱਕ ਲੱਖ ਇਹ ਚੱਲੀ ਆ। ਧਰਮੇ ਭਾਜੀ, ਮੈਨੂੰ ਐ ਦੱਸਿਓ, ਕਿੰਨੇ ਚ ਬਣੂ ਇਹ ਗੱਡੀ?
ਗਿਆਰਾਂ ਲੱਖ ਰੁਪਈਆ ਮੰਗਦੇ ਆ ਜੀ, ਬਾਕੀ ਆਪਾਂ ਤੁਹਾਡਾ ਕਰ ਲਾਂਗੇ ਜਿੱਦਾਂ ਤੁਸੀਂ ਕਹੋਗੇ, ਬਾਕੀ ਮਾਨ ਤਾਨ ਪੂਰਾ ਹੋ ਜਾਊਗਾ ਜੀ।
ਇਨੋਵਾ ਕ੍ਰਿਸਟਾ ਦਾ ਗਿਆਰਾਂ ਲੱਖ ਰੁਪਈਆ ਤਾਂ ਮੰਗਿਆ ਹੀ ਹੈ। ਗਿਆਰਾਂ ਲੱਖ ਹੀ ਮੰਗਿਆ ਨਾ?
ਹਾਂਜੀ ਹਾਂਜੀ ਸਾਢੇ ਦਸ ਲੱਖ ਰੁਪਏ ਦੇ ਦਾਂਗੇ ਜੀ।
ਮਾਨ ਤਾਨ ਵੀ ਦਸ ਲੱਖ ਦੀ?
ਹੋਰ।
ਕਿ ਸਾਢੇ ਦਸ ਦੀ?
ਸਾਢੇ ਦਸ ਦੀ, ਸਾਢੇ ਦਸ।
ਦਸ ਲੱਖ ਤੇ ਪੰਜਾਹ ਹਜ਼ਾਰ ਦੀ ਗੱਡੀ ਬਣੂ।
ਉਹ ਦਸ ਹਜ਼ਾਰ ਤੁਹਾਡਾ ਮਾਨ ਜਿਹੜਾ ਉਹ ਵੱਖਰਾ ਜੀ।
ਹਾਂ, ਜਿਹੜਾ ਐ ਕਹਦੂਗਾ ਵੀ ਵੀਡੀਓ ਬਾਈ ਦਸ ਗਰੁੱਪਾਂ 'ਚ ਸ਼ੇਅਰ ਕਰਤੀ, ਦਸ ਹਜ਼ਾਰ ਮੌਕੇ ਤੇ ਡਿਸਕਾਊਂਟ ਵੀ ਹੋ ਜੂ ਯਾਰ। ਤੇ ਭਾਜੀ, ਜਿਹੜੀ ਆਹ ਖੜੀ ਇਧਰਲੇ ਪਾਸੇ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਸਟ ਓਨਰ ਦੀ ਗੱਡੀ ਹੈ ਇਹ ਵੀ।
ਜਮਦੂਤ ਦਾ ਝੋਟਾ।
ਫੋਰ ਬਾਈ ਫੋਰ ਆਟੋ।
ਹੈਂ, ਫੋਰ ਬਾਈ ਫੋਰ ਆਟੋ। ਧਰਮੇ, ਕੰਡੀਸ਼ਨ ਦਿਖਾ ਗੱਡੀ ਦੇ ਵਿੱਚੋਂ।
ਇਹ ਨਿਕਲੀ ਸੋਲਾਂ ਚ ਆ ਜੀ ਨਾਲੇ ਸੱਚ।
ਅੱਛਾ, ਸੋਲਾਂ ਚ।
ਹਾਂਜੀ ਹਾਂਜੀ, ਸੋਲਾਂ ਮਾਡਲ ਹੀ ਹੈ ਸਮਝ ਲਓ।
ਸੋਲਾਂ ਮਾਡਲ ਹੈ ਦੇਖ।
ਫੋਰ ਬਾਈ ਫੋਰ ਆਟੋ ਜੀ, ਬਲੈਕ ਇੰਟੀਰੀਅਰ ਵਾਲੀ, ਟੌਪ ਮਾਡਲ।
ਹੂੰ ਦੂਰੋਂ ਹੋ ਕੇ ਧਰਮੇ ਥੋੜੀ ਗੱਡੀ ਦਿਖਾ।
ਪੰਜੇ ਹੀ ਟਾਇਰ ਨਵੇਂ ਆ ਜੀ।
ਹਾਂ।
ਫੁੱਲ ਇੰਸ਼ੋਰੈਂਸ ਆ, ਸਾਰੀ ਗੱਡੀ ਓਰੀਜਨਲ ਆ ਜੀ।
ਚੱਕੋ ਮਿੱਤਰੋ, ਇਹ ਸਾਰੀ ਗੱਡੀ ਓਰੀਜਨਲ, ਫੁੱਲ ਇੰਸ਼ੋਰੈਂਸ ਆ। ਧਰਮੇ, ਜਮਦੂਤ ਦੇ ਝੋਟੇ ਦਾ ਰੋਬ ਦੇਖ ਗੱਡੀ ਦਾ ਪੈਂਦਾ ਯਾਰ, ਰੋਬ ਦੇਖ।
ਫੋਰ ਬਾਈ ਫੋਰ ਆਟੋ।
ਫਸਟ ਓਨਰ ਦੀ ਗੱਡੀ ਆ। ਭਾਜੀ, ਕਿੰਨੀ ਚੱਲੀ ਹੋਣੀ ਆ ਇਹ?
ਇਹ ਚੱਲੀ ਹੈ ਜੀ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਤੇ ਵੀਹ ਹਜ਼ਾਰ ਚੱਲੀ ਹੋਈ ਆ, ਇੱਕ ਹੱਥ ਚੱਲੀ ਹੋਈ ਆ ਗੱਡੀ।
ਭਾਜੀ, ਕੀ ਡਿਮਾਂਡ ਰੱਖਦੀ ਗੱਡੀ ਦੀ?
ਇਹ ਗੱਡੀ ਆਪਾਂ ਦੇਣੀ ਸੋਲਾਂ ਲੱਖ ਰੁਪਏ ਦੀ।
ਸੋਲਾਂ ਮਾਡਲ ਆ, ਸੋਲਾਂ ਲੱਖ ਦੀ ਦੇਣੀ ਆ।
ਸੋਲਾਂ ਲੱਖ ਜੀ, ਹਾਂਜੀ।
ਦੇਖੋ ਏ ਧਰਮੇ,
ਬਾਕੀ ਪੰਜਾਹ ਹਜ਼ਾਰ ਤੁਹਾਡਾ ਮਾਣ ਵੱਖਰਾ ਜੀ, ਦਸ ਹਜ਼ਾਰ ਵੱਖਰਾ ਤੇ ਪੰਜਾਹ ਹਜ਼ਾਰ ਉਦਾਂ ਛੋਟ।
ਸੱਠ ਹਜ਼ਾਰ ਡਿਸਕਾਊਂਟ ਗੱਡੀ ਮਗਰ, ਸੱਠ ਹਜ਼ਾਰ ਡਿਸਕਾਊਂਟ, ਰਹਿ ਗਈ ਪੰਦਰਾਂ ਲੱਖ ਤੇ ਚਾਲੀ ਹਜ਼ਾਰ ਦੀ।
ਹਾਂਜੀ।
ਲੈ ਜਾਓ ਮਿੱਤਰੋ, ਪੰਦਰਾਂ ਲੱਖ ਤੇ ਚਾਲੀ ਹਜ਼ਾਰ ਦੀ ਗੱਡੀ, ਸੋਲਾਂ ਮਾਡਲ, ਸਾਰੀ ਗੱਡੀ ਓਰੀਜਨਲ, ਫੁੱਲ ਬੀਮਾ, ਅਲਾਏ ਤੇ ਟਾਇਰ ਜਮਾ ਨਵੇਂ। ਧਰਮੇ ਕਰਵਾ ਚੈੱਕ ਓਏ, ਆ ਜਾ ਕਰਾਂ।
ਹਾਂਜੀ, ਪੰਜੇ ਟਾਇਰ ਨਵੇਂ ਆ ਜੀ, ਫੁੱਲ ਇੰਸ਼ੋਰੈਂਸ ਆ ਜੀ, ਪਹਿਲੇ ਨਾਂ ਤੇ ਆ।
ਪੰਜੇ ਟਾਇਰ ਗੱਡੀ ਦੇ ਨਵੇਂ ਨੇ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਦੇਖ ਪੈਂਦਾ ਨਾ ਰੋਬ ਗੱਡੀ ਦਾ ਯਾਰ ਪੂਰਾ। ਭਾਜੀ, ਜਿਹੜੀ ਆਹ ਗੱਡੀ ਸਟਾਰਟ ਖੜੀ ਆ, ਆਹ ਗੱਡੀ ਸਟਾਰਟ।
ਇਹ ਦੋ ਹਜ਼ਾਰ ਬਾਰਾਂ ਵੀਹ ਆ ਜੀ ਨਵੀਂ, ਜਿਹੜੀ ਪਹਿਲਾਂ ਪਚੱਤਰ ਨੰਬਰ ਤੁਸੀਂ ਦੇਖ ਦੇਖ ਕੇ ਗਏ, ਉਹ ਬਹੁਤ ਵਧੀਆ ਰਿਸਪੌਂਸ ਆਇਆ ਜੀ ਉਹਦਾ।
ਹਾਂ, ਅੱਛਾ,
ਉਹ ਵੇਚੀ ਆਪਾਂ ਪੰਜ ਲੱਖ ਤੀਹ ਹਜ਼ਾਰ ਦੀ, ਤੇ ਇਹ ਆਪਾਂ ਪੰਜ ਲੱਖ ਦਸ ਹਜ਼ਾਰ ਦੀ ਗੱਡੀ ਦੇ ਦੇਵਾਂਗੇ ਜੀ।
ਠੀਕ ਹੈ ਜੀ। ਚੱਕੋ ਮਿੱਤਰੋ ਓਏ, ਦਸ ਹਜ਼ਾਰ ਵੀ ਡਿਸਕਾਊਂਟ ਹੋ ਗਿਆ ਯਾਰ, ਪੂਰੇ ਪੰਜ ਲੱਖ ਦੀ ਦਵਾਵਾਂਗੇ, ਪੂਰੇ ਪੰਜ ਲੱਖ ਦੀ।
ਨਵੀਂ ਗੱਡੀ, ਫੁੱਲ ਇੰਸ਼ੋਰੈਂਸ, ਪਹਿਲੇ ਨਾਂ ਤੇ, ਦੋਨੇ ਚਾਬੀਆਂ, ਨਵੀਂ ਕਾਰ ਆ ਜੀ, ਵੱਡੀ ਗ੍ਰਿਲ ਵਾਲੀ,
ਧਰਮੇ ਚਾਰੇ ਚਾਰੇ ਦਾ ਟਾਇਰ ਨਵੇਂ ਨੇ, ਉਹ ਦੇਖ ਪੰਜੇ।
ਪੰਜੇ ਟਾਇਰ ਨਵੇਂ ਜੀ, ਯੋਕੋਹਾਮਾ ਦੇ,
ਆ ਆ ਦੇਖ ਦੇਖ ਵਿੱਚੋਂ ਕੰਡੀਸ਼ਨ ਦਿਖਾ ਯਾਰ, ਦੇਖ ਗੱਡੀ,
ਤੀਹ ਹਜ਼ਾਰ ਦੇ ਟਾਇਰ ਹੁਣੇ ਨਵੇਂ ਪਾਏ ਆ ਜੀ।
ਦੇਖ ਕੈਪੀਟਲ ਸੀਟਾਂ ਦੇ ਵਿੱਚ ਹੈ। ਹੂੰ ਹਾਂ
ਕੈਪੀਟਲ ਸੀਟਾਂ ਜੀ, ਹਾਂਜੀ, ਕੈਪਟਨ ਸੀਟਾਂ ਹੈ।
ਭਾਜੀ, ਮਾਡਲ ਬਾਰਾਂ ਬਾਰਾਂ ਬਟੇ ਤੇਰਾਂ ਮਾਡਲ ਹੈ, ਵੀਹ ਮਾਡਲ ਹੈ, ਪੂਰੇ ਪੰਜ ਲੱਖ ਦੀ ਗੱਡੀ ਬਣੂ, ਫਸਟ ਓਨਰ ਹੈ।
ਬਾਰਾਂ ਬਟਾ ਤੇਰਾਂ ਵੀਹ ਮਾਡਲ, ਹਾਂਜੀ, ਫਸਟ ਓਨਰ, ਦੋਨੇ ਚਾਬੀਆਂ।
ਤੇ ਇਹ ਚੱਲੀ ਕਿੰਨੀ ਹੋਈ ਜੀ? ਇਹ
ਇਹ ਚੱਲੀ ਜੀ ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ ਚੱਲੀ ਹੋਈ ਆ। ਭਾਈ ਜਿਹੜੀ ਆਹ ਖੜੀ ਆ ਥਾਰ ਨੂੰ
ਹਾਂਜੀ, ਇਹ ਥਾਰ ਇੱਕੀ ਮਾਡਲ ਆ ਜੀ, ਫੋਰ ਬਾਈ ਫੋਰ ਖੋਲਤੀ।
ਫੋਰ ਬਾਈ ਫੋਰ ਇੱਕੀ ਮਾਡਲ। ਭਾਜੀ, ਇਹਦੇ ਲਾਏ ਤੇ ਟਾਇਰ ਕਿੰਨੇ ਕਦੇ ਹੋਣੇ ਆ?
ਇਹ ਢਾਈ ਲੱਖ ਦੇ ਲਾਏ ਟਾਇਰ ਹੀ ਲੱਗੇ ਹੋਆ ਜੀ ਇਹਨੂੰ,
ਢਾਈ ਲੱਖ ਦੇ ਧਰਮੇ ਲਾਏ ਤੇ ਟਾਇਰ ਲੱਗੇ ਹੋਏ ਨੇ ਗੱਡੀ ਦੇ।
ਸਾਰੀ ਓਰੀਜਨਲ ਦੀ ਗਾਰੰਟੀ ਹੈ ਇਹਦੀ ਵੀ।
ਦੇਖੋ ਇਹ ਵਿੱਚੋਂ ਦਿਖਾ ਗੱਡੀ, ਪੈਂਦਾ ਰੋਬ ਯਾਰ, ਸੈਂਸਰੀ ਗੱਡੀ ਤੇ ਬੜੀ ਤਕੜੀ ਲੱਗੀ ਪਈ ਆ ਹਨਾ।
ਫੋਰ ਬਾਈ ਫੋਰ ਆ ਜੀ ਇਹ।
ਹਾਂ, ਫੋਰ ਬਾਈ ਫੋਰ ਆ ਧਰਮੇ। ਤੂੰ ਗੱਡੀ ਦੀ ਦਿਖਾ ਬਈ ਬੜਾ ਸੋਹਣਾ ਜੀ।
ਹਾਂਜੀ,
ਹੂੰ ਨੰਬਰ ਵੀ ਗੱਡੀ ਦਾ ਬੜਾ ਘੈਂਟ ਹੈ। ਦੋ ਲੱਖ ਦੇ ਲਾਏ ਟਾਇਰ ਆ ਜੀ। ਮਾਡਲ ਮਾਡਲ ਇੱਕੀ, ਚੱਲੀ ਕਿੰਨੀ ਹੋਣੀ ਆ ਇਹ?
ਢਾਈ ਲੱਖ ਦੇ ਜੀ। ਹਾਂਜੀ, ਇਹ ਚੱਲੀ ਹੈ ਜੀ ਸੱਠ ਹਜ਼ਾਰ ਓਰੀਜਨਲ,
ਧਰਮੇ ਸੱਠ ਹਜ਼ਾਰ ਚੱਲੀ ਹੋਈ ਆ।
ਕਿਤੋਂ ਪੇਂਟ ਦੀ ਗਾਰੰਟੀ ਹੈ ਜੀ ਕੋਈ ਪੀਸ।
ਇਹ ਓਨਰ ਵੀ ਫਸਟ ਹੈ, ਸੈਕੰਡ ਓਨਰ ਹੈ।
ਇਹ ਸੈਕੰਡ ਓਨਰ ਹੈ ਜੀ। ਹਾਂਜੀ,
ਭਾਜੀ, ਮੈਨੂੰ ਐ ਦੱਸਿਓ ਕੀ ਡਿਮਾਂਡ ਰੱਖਤੀ ਗੱਡੀ ਦੀ?
ਇਹ ਆਪਾਂ ਕਾਰ ਇੱਕੋ ਹੀ ਰੇਟ ਹੈ ਜੀ, ਗਿਆਰਾਂ ਲੱਖ ਦੀ ਦੇਣੀ ਹੈ।
ਗਿਆਰਾਂ ਲੱਖ ਦੀ ਦੇਣੀ ਆ।
ਹਾਂਜੀ, ਦੇ ਦੇਣੀ।
ਓਕੇ, ਤੇ ਲੈ ਮਿੱਤਰੋ ਗਿਆਰਾਂ ਲੱਖ ਦੀ।
ਹਾਂਜੀ, ਬਾਈ ਲੱਖ ਦੀ ਪੈਂਦੀ ਨਵੀਂ ਇਹ, ਅੱਧੇ ਰੇਟ ਤੇ ਹੀ।
ਅਸਰ ਨਵੀਂ ਬਾਈ ਲੱਖ ਦੀ ਆ, ਆਪਾਂ ਗਿਆਰਾਂ ਲੱਖ ਦੀ, ਨਵੀਂ ਨਾਲੋਂ ਅੱਧੇ ਰੇਟ 'ਚ।
ਹਾਂਜੀ ਹਾਂਜੀ ਹਾਂਜੀ, ਫੋਰ ਬਾਈ ਫੋਰ ਆ,
ਸਕ੍ਰੈਚ ਗੱਡੀ ਤੇ ਕਿਤੇ ਨਹੀਂ ਹੈਗਾ ਸਕ੍ਰੈਚ।
ਕੋਈ ਸਕ੍ਰੈਚ ਨਹੀਂ, ਕਿਤੋਂ ਪੇਂਟ ਨਹੀਂ ਜੀ।
ਹਾਂ, ਗੱਡੀ ਕੰਡੀਸ਼ਨ ਦੀ ਸਾਰੀ ਓਰੀਜਨਲ ਹੈ।
ਹਾਂਜੀ ਹਾਂਜੀ,
ਭਾਜੀ, ਜਿਹੜੀ ਆਹ ਖੜੀ ਆ ਨੋਵਾ ਇਧਰਲੇ ਪਾਸੇ,
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ,
ਤਾਂ ਮੈਂ ਪਹਿਲਾਂ ਤਾਂ ਲਾਈਟ ਟਾਇਰ ਗੱਡੀ ਤੇ ਚੈੱਕ ਕਰਵਾ ਓਏ, ਲਾਈਟ ਟਾਇਰ ਦੇਖ, ਕਰਵਾਈ ਚੈੱਕ,
ਜੀ ਫੋਰ ਆ ਜੀ, ਚੌਦਾਂ ਮਾਡਲ, ਨਵੇਂ ਟਾਇਰ ਨਵੇਂ ਲਾਏ, ਨਵੇਂ ਸੀਟ ਕਵਰ।
ਨਵੇਂ ਲਾਏ ਨਵੇਂ ਟਾਇਰ, ਵੀ ਜੀ ਫੋਰ ਚੌਦਾਂ ਮਾਡਲ।
ਹਾਂਜੀ,
ਧਰਮੇ ਸੀਸੇ ਸੂਸੇ ਸਾਰੇ ਗੱਡੀ ਦੇ ਚੈੱਕ ਕਰਵਾ ਦੇ, ਵਿੱਚੋਂ ਦਿਖਾਈ। ਦੇਖ ਕੈਪੀਟਲ ਸੀਟਾਂ ਦੇ ਵਿੱਚ ਗੱਡੀ ਆ, ਦੇਖ ਕਿਉਂ ਪੈਂਦਾ ਨਾ ਰੋਬ, ਸੋਹਣੀ ਗੱਡੀ ਆ ਨਾ ਪੂਰੀ। ਭਾਜੀ, ਕਿੰਨੇ ਕੁ ਚੱਲੀ ਹੋਣੀ ਹੈ ਗੱਡੀ?
ਇਹ ਭਾਜੀ ਇੱਕ ਲੱਖ ਦਸ ਹਜ਼ਾਰ ਚੱਲੀ ਹੈ ਜੀ।
ਇੱਕ ਲੱਖ ਦਸ ਹਜ਼ਾਰ ਚੱਲੀ ਆ, ਪੰਜਾਬ ਦਾ ਨੰਬਰ ਆ। ਓਨਰ ਕਿਵੇਂ ਆ ਜੀ ਇਹ?
ਇਹ ਫਸਟ ਓਨਰ ਜੀ, ਫਸਟ ਓਨਰ ਗੱਡੀਆਂ ਆਪਣੇ ਕੋਲ ਸਾਰੀਆਂ।
ਲੈ ਮਿੱਤਰੋ ਓਨਰ ਵੀ ਫਸਟ ਆ ਓਏ, ਨੰਬਰ ਵੀ ਲੱਖ ਰੁਪਏ ਦਾ, ਚੁਰਾਸੀ ਚੁਰਾਸੀ।
ਹਾਂਜੀ, ਚੁਰਾਸੀ ਚੁਰਾਸੀ ਨੰਬਰ ਹੈ ਜੀ।
ਭਾਜੀ, ਮੈਨੂੰ ਐਂ ਦੱਸਿਓ ਕੀ ਮੰਗਦੇ ਆਪਾਂ ਇਹ ਗੱਡੀ ਦਾ?
ਇਹ ਆਪਾਂ ਛੇ ਲੱਖ ਰੁਪਏ ਦੀ ਦੇਣੀ ਹੈ ਜੀ।
ਚੌਦਾਂ ਮਾਡਲ, ਛੇ ਲੱਖ।
ਚੌਦਾਂ, ਹਾਂਜੀ, ਕਾਰ ਬਿਲਕੁਲ ਨਵੀਂ ਹੈ ਜੀ, ਬਿਲਕੁਲ।
ਫਸਟ ਓਨਰ ਹੈ, ਚੱਲੀ ਵੀ ਥੋੜੀ ਹੋਈ ਹੈ।
ਬਾਕੀ ਕਰ ਲਾਂਗੇ ਤੁਹਾਡਾ ਮਾਣ ਜੇ ਤੁਹਾਡਾ ਨਾਂ ਲੈ ਕੇ ਆਉਗੇ।
ਹਾਂ, ਮੌਕੇ ਤੇ- ਮੌਕੇ ਤੇ ਮਾਣ ਤਾਣ ਹਰੇਕ ਗੱਡੀ ਦੇ ਵਿੱਚ ਹੀ ਪੂਰਾ ਹੋਊਗਾ। ਇਹਨੂੰ ਬੰਦ ਕਰਦੀ ਬਾਈ ਆਪਾਂ?
ਹਾਂਜੀ, ਕਰ ਦੋ, ਕਰ ਦੋ ਕੋਈ।
ਲੈ ਮਿੱਤਰੋ, ਇਹ ਤਾਂ ਕਰਤੀ ਬੰਦ। ਦੋ ਗੱਡੀਆਂ ਇਧਰਲੇ ਪਾਸੇ ਖੜੀਆਂ ਨੇ ਜੀ ਆਪਣੀਆਂ, ਆਹ ਵੀ ਦੱਸ ਦਈਏ।
ਇਹ ਇਹ ਸੋਲਡ ਆ ਜੀ, ਇਹ ਨਹੀਂ, ਇਹਨੂੰ ਨਾ।
ਅੱਛਾ, ਇਹ ਗੱਡੀ ਵਿਕ ਗਈ?
ਇਹ ਸੋਲਡ ਹੋ ਗਈ।
ਓਕੇ, ਤੇ ਜਿਹੜੀ ਆ ਖੜੀ ਹੈ ਜੀ ਇਧਰਲੇ ਪਾਸੇ?
ਹਾਂਜੀ, ਇਹ ਕਰ ਇਹ ਦੋ ਹਜ਼ਾਰ ਬਾਰਾਂ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ।
ਸਾਰੀ ਓਰੀਜਨਲ, ਇੱਕ ਸਤਾਰਾਂ ਚੱਲੀ ਹੈ ਜੀ, ਦੋ ਲੱਖ ਦੇ ਲਾਈਟ ਟਾਇਰ ਲੱਗੇ ਇਹਨੂੰ।
ਇੱਕ ਲੱਖ ਤੇ ਸਤਾਰਾਂ ਹਜ਼ਾਰ ਚੱਲੀ ਹੋਈ ਹੈ, ਦੋ ਲੱਖ ਦੇ ਲਾਈਟ ਟਾਇਰ ਲੱਗੀ ਹੋਏ ਨੇ।
ਸਾਰੀ ਗੱਡੀ ਓਰੀਜਨਲ ਆ।
ਇਹ ਓਨਰ ਕਿਵੇਂ ਹੋਊ ਗੱਡੀ?
Second owner.
Second owner, condition ਦੀ ਓਰੀਜਨਲ ਹੀ ਹੈ ਸਾਰੀ?
ਸਾਰੀ ਓਰੀਜਨਲ ਆ ਜੀ।
ਦੇਖ ਧਰਮੇ, ਕਰਾ ਚੈੱਕ। ਲੋਕ ਕਹਿੰਦੇ ਨੇ ਜਮਦੂਤ ਦੇ ਝੋਟੇ ਲੱਭਦੇ ਨਹੀਂ, ਵਧੀਆ ਕੰਡੀਸ਼ਨ ਦੇ ਲੱਭਦੇ ਨਹੀਂ। ਮੈਂ ਕਹਿੰਦਾ ਨੇਰੀਆਂ ਲਿਆ ਦਾਂਗੇ ਲੱਭਣ ਵਾਲੀਆਂ, ਤੁਸੀਂ ਖਰੀਦਣ ਵਾਲੇ ਬਣਿਓ। ਭਾਜੀ, ਦੱਸਿਓ ਕਰਾਂ ਕੀ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਸਾਢੇ ਅੱਠ ਲੱਖ ਰੁਪਏ ਦੀ।
ਅੱਠ ਲੱਖ ਤੇ ਪੰਜਾਹ ਹਜ਼ਾਰ ਦੀ?
ਹਾਂਜੀ ਹਾਂਜੀ।
ਡਿਸਕਾਊਂਟ ਕਿੰਨਾ ਕਰਾਂਗੇ?
ਤੁਹਾਡੀ ਵੀਡੀਓ ਦੇਖ ਕੇ ਆਊਗਾ, ਦਸ ਹਜ਼ਾਰ ਤਾਂ ਹੈਗਾ ਹੀ ਆ, ਵੀਹ ਪੱਚੀ ਹਜ਼ਾਰ ਹੋਰ ਕਰ ਦਾਂਗੇ ਜੀ।
ਚੱਕੋ ਮਿੱਤਰੋ ਓਏ, ਸਾਢੇ ਅੱਠ ਲੱਖ ਦੇ ਵਿੱਚੋਂ ਵੀਹ ਪੱਚੀ ਘੱਟ ਗਿਆ, ਯਾਨੀ ਕਿ ਸਵਾ ਕੁ ਅੱਠ ਲੱਖ ਦੀ ਰਹਿ ਗਈ।
ਹਾਂਜੀ।
ਆਜੋ ਮਿੱਤਰੋ ਫਟਾਫਟ। ਬੜਾ ਪਿੰਡ ਭਾਜੀ ਕਿੱਥੇ ਪੈ ਜਾਂਦਾ, ਦੱਸੋ?
ਇਹ ਗੁਰਾਇਆਂ ਦੇ ਨਾਲ, ਡਿਸਟ੍ਰਿਕਟ ਜਲੰਧਰ।
ਗੁਰਾਇਆ ਪਿੰਡ ਕਿੱਥੇ ਪੈ ਜਾਂਦਾ, ਉਹ ਵੀ ਦੱਸ ਹਾਂ, ਜਦੋਂ ਆਪਾਂ ਜਲੰਧਰ ਲੁਧਿਆਣੇ ਤੋਂ ਜਲੰਧਰ ਨੂੰ ਜਾਂਦੇ ਆ, ਰਸਤੇ ਦੇ ਵਿੱਚ ਫਿਲੌਰ ਪੈ ਜਾਂਦਾ ਹੈ।
ਗੁਰਾਇਆ ਫਿਲੌਰ ਦੇ ਨਾਲ ਜੀ। ਫਿਲੌਰ ਤਹਿਸੀਲ ਆ ਸਾਡੀ। ਹਾਂਜੀ, ਫਿਲੌਰ ਦੇ ਨਾਲ ਗੁਰਾਇਆ।
ਨਾਲ ਗੁਰਾਇਆ ਪੈ ਜਾਂਦਾ ਹੈ। ਗੁਰਾਇਆਂ ਦੇ ਨਾਲ ਪੈ ਜਾਂਦਾ ਹੈ ਬੜਾ ਪਿੰਡ ਹੈ ਨਾ ਜੀ?
ਗੁਰਾਇਆਂ ਦੇ ਨਾਲ ਬੜਾ ਪਿੰਡ। ਹਾਂਜੀ।
ਹਾਂ, ਭਾਜੀ ਦਾ ਨਾਂ ਤਜਿੰਦਰ ਸਿੰਘ ਹੈ ਤੇ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚੱਲੀ ਜਾਂਦਾ। ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਹੈ, ਫਟਾਫਟ ਮੋਰਚਾ ਮਾਰ ਲਿਓ।
ਵੀਡੀਓ।
ਜਿਵੇਂ ਮੋਰਚਾ ਮਾਰਨਾ ਇਹਨੇ ਇਧਰਲੇ ਪਾਸੇ ਨਾ ਸਾਡੇ ਭਾਜੀ ਹੋਰ ਖੜੇ ਨੇ ਬਾਈ।
ਇਹ ਭਾਜੀ ਸ਼ਿਮਲੇ ਤੋਂ ਆਏ, ਭਾਜੀ ਦਾ ਆਪਣਾ ਵਿਊ।
ਕਿੱਥੋਂ ਆਏ ਜੀ ਆਪਾਂ, ਮੈਨੂੰ ਇਹ ਦੱਸਿਓ।
ਕਸੌਲੀ।
ਕਸੌਲੀ ਤੋਂ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅਸੀਂ ਆ ਬੜੇ ਪਿੰਡ ਦੇ ਵਿੱਚ ਜਾਈਏ?
ਵੀਰ ਜੀ, आपका वीडियो देखा था।
ਅੱਛਾ, ਵੀਡੀਓ ਦੇਖਾ ਥਾ ਆਪਕਾ। ਤੇ ਗੱਲ ਮਿੱਤਰੋ ਇਹ ਹੈ, ਤੇ ਭਾਜੀ ਤੁਹਾਨੂੰ ਰਸਤੇ ਦੇ ਵਿੱਚ ਬੜੇ ਕਾਰ ਬਾਜ਼ਾਰ ਮਿਲੇ ਹੋਣਗੇ, ਇੱਥੇ ਤੁਹਾਡਾ ਮਨ ਕਿਵੇਂ ਬਣ ਗਿਆ ਵੀ ਅਸੀਂ ਉੱਥੇ ਜਾਈਏ?
ਵੀਰ ਜੀ, भाई साहब ने बातचीत करी, इनका बिहेव अच्छा लगा।
ਹਾਂ,
आगे
ਬਸ ਗੱਲ ਸਾਰੀ ਅੱਸੇ ਬਹਾਵ ਦੀ ਹੁੰਦੀ ਹੈ ਵੀ ਤੁਹਾਡੇ 'ਚ ਨਾ ਮਤਲਬ ਯਾਰ ਤੁਹਾਡੀ ਬੋਲੀ 'ਚ ਮਿਠਾਸ ਹੋਣੀ ਚਾਹੀਦੀ ਹੈ ਅ, ਤੁਹਾਡਾ ਨਾ। ਅ, ਹਾਂ,
ये भाई साहब भी बहुत अच्छे हैं, ये बहुत ज़्यादा अच्छे हैं।
ना ना
ਠੀਕ ਹੈ ਜੀ।
ये सभी तीनों भाई साहब ये भी बहुत अच्छे हैं।
ਅੱਛਾ, ਇਹ ਭਾਜੀ ਤੁਹਾਡੇ ਨਾਲ ਹੀ ਆਏ ਨੇ?
हाँ जी, ये हाँ जी, इनको तो
हाँ जी,
ਨਹੀਂ ਨਹੀਂ ਤੋਂ
पहली बार मिला हूँ, भाई साहब से दूसरी बार होगी।
हम आए थे, तीन चार दिन पहले आए थे, गाड़ी
हाँ जी,
ਓਕੇ, ਕਿਹੜੀ ਕਿਹੜੀ
फाइनल करके।
बहुत अच्छे हैं ये।
ਗੱਡੀ ਲਈ ਹੈ ਆਪਣੀ? ਕਿਹੜੀ ਗੱਡੀ ਲਈ ਹੈ?
इन, इनको नोवा देनी है जी।
अभी इनोवा देख रहे।
ਅੱਛਾ, ਨੋਵਾ ਗੱਡੀ ਲੈਣੀ ਹੈ।
हाँ जी, हाँ जी, कोई दोनों ले जाएंगे, कोई बात नहीं।
ਓਕੇ, ਠੀਕ ਹੈ ਜੀ, ਗੁੱਡ ਆ ਭਾਈ, ਗੁੱਡ ਆ ਪੂਰਾ ਹਨਾ।
हाँ जी,
Thank you, thank you.
ਤੇ ਮਿੱਤਰੋ, ਐਡੇ ਐਡੀ ਦੂਰੋਂ ਸੱਜਣ ਆਉਂਦੇ ਆ, ਕਈ ਵਾਰ ਨਾ ਤੁਸੀਂ ਨੇੜੇ ਵਾਲੇ ਵੀ ਰਹਿ ਜਾਂਦੇ ਹੋ। ਜਲਦੀ ਗੇੜਾ ਮਾਰ ਲਿਆ ਕਰੋ। ਜਦੋਂ ਤੁਹਾਡੇ ਮਨ ਦੇ ਵਿੱਚ ਇਹ ਹੈ ਨਾ ਵੀ ਅਸੀਂ ਯਾਰ ਗੱਡੀ ਲੈਣੀ ਹੈ ਘੈਂਟ, ਤਾਂ ਬੜਾ ਪਿੰਡ ਕੋਈ ਬਾਹਲੀ ਦੂਰ ਨਹੀਂ ਹੈਗਾ, ਇਹ ਗੁਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ। ਭਾਜੀ ਦਾ ਨਾਂ ਤਜਿੰਦਰ ਹੈ। ਭਾਜੀ, ਕਿੰਨੇ ਟਾਈਮ ਤੋਂ ਆਪਾਂ ਗੱਡੀਆਂ ਦੇ ਕਾਰੋਬਾਰ ਨਾਲ ਜੁੜੇ?
ਛੱਬੀ ਸਾਲ ਹੋ ਗਏ ਜੀ,
ਤੇ ਛੱਬੀ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਦੋ ਹਜ਼ਾਰ ਚ ਕੰਮ ਸ਼ੁਰੂ ਕੀਤਾ ਸੀ।
ਗੱਡੀ ਦੀ ਨਾ ਤੁਰੀ ਜਾਂਦੀ ਦੀ ਤੋਰ ਦੇਖ ਕੇ ਦੱਸ ਦਿੰਦੇ ਨੇ ਵੀ ਗੱਡੀ ਕਿੰਨੇ ਦੀ ਹੈ, ਇਹਦੇ ਵਿੱਚ ਡਿਫੈਕਟ ਕੀ ਹੈ। ਇੰਨਾ ਤਜਰਬਾ ਆਇਆ ਹੋਇਆ।
ਆਪਾਂ ਐਕਸੀਡੈਂਟ ਗੱਡੀ ਅੰਦਰ ਨਹੀਂ ਵਾੜੀ ਦੀ ਜੀ। ਨਹੀਂ, ਬਾਅਦ ਦੀ ਵੀ ਗਾਰੰਟੀ, ਦੋ ਸਾਲ ਦੀ ਗੱਡੀ ਦੇਣ ਤੋਂ ਬਾਅਦ ਦੀ ਵੀ ਗਾਰੰਟੀ ਹੈ ਹੋਰ।
ਪੱਕੇ ਨੰਬਰ ਦੀ। ਓਕੇ, ਤੇ ਗੱਲ ਇਹ ਵੀ ਹੈ ਤੁਹਾਨੂੰ,
ਹਾਂਜੀ, ਆਹ ਭਾਜੀ ਉਹਨਾਂ ਨੂੰ ਦਿੱਤੀ ਨੋਵਾ ਫਾਰਚੂਨਰ, ਉਹਨਾਂ ਨੂੰ ਪੁੱਛੋ, ਉਹ ਵੀ ਆਏ ਹੋਏ ਆ।
ਹਾਂ, ਅਸੋ ਵੀ ਆਏ ਹੋਏ ਨੇ।
ਹਾਂਜੀ, ਆਓ, ਆ ਜਾਓ, ਆ ਜਾਓ ਭਾਜੀ, ਆਓ।
ਤੇ ਧਰਮੇ ਗੱਲ ਹੋਰ ਵੀ ਹੈ, ਜਿਹੜੀ ਵੀ ਗੱਡੀ ਮਿਲੂ ਪੱਕੇ ਨੰਬਰ ਦੀ ਮਿਲੂ। ਰੋ ਕੀ ਹਾਲ ਹੈ ਵੀਰੇ, ਕਿਵੇਂ ਹੋ?
ਹਾਂਜੀ, ਇਹਨਾਂ ਨੂੰ ਦਿੱਤੀ ਫਾਰਚੂਨਰ ਜੀ।
ਕਿ ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਭਾਈ ਮਾਲਪੁਰ ਤੋਂ ਜੀ।
ਮਾਲਪੁਰ, ਇਹ ਕਿੱਥੇ ਆ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਚ ਪੈ ਗਿਆ।
ਹੁਸ਼ਿਆਰਪੁਰ ਡਿਸਟ੍ਰਿਕਟ ਹਾਂਜੀ।
ਆਹ ਗੱਡੀ ਤੁਸੀਂ ਲੈ ਲਈ?
ਹਾਂਜੀ।
ਮੁਬਾਰਕਾਂ ਬਾਈ ਤੁਹਾਨੂੰ। ਗੱਡੀ ਜਿੱਦਾਂ ਦੀ ਵੀਡੀਓ 'ਚ ਦੇਖੀ ਤੇ ਉਦਾਂ ਦੀ ਮਿਲੀ ਆ ਨਾ?
ਉਵੇਂ ਆ ਭਾਜੀ, ਐਂ ਡਿੱਟੋ ਬਾਈ।
ਐਂ ਤਾਂ ਨਹੀਂ ਕੋਈ ਰਿਹਾ ਹੋਇਆ ਵੀ ਯਾਰ ਅਸੀਂ ਗਲਤ ਦੱਸਤਾ ਹੋਵੇ, ਤੁਸੀਂ ਆ ਕੇ ਕਿਹਾ ਹੋਵੇ ਯਾਰ ਵੀਡੀਓ 'ਚ ਕੁਝ ਹੋਰ ਦੱਸਿਆ ਸੀ?
ਨਹੀਂ ਨਹੀਂ ਭਾਜੀ। ਨਹੀਂ ਭਾਜੀ, ਇੰਜਨ ਓਕੇ ਆ ਸਾਰਾ ਜੀ।
ਹਾਂ, ਪਹਿਲੀ ਝੱਟ 'ਚ ਪਸੰਦ ਆ ਗਈ।
ਐਨ ਚੈਸੀ ਵੀ ਪੂਰੀ ਜੀ ਪੂਰੀ।
ਬੋਡੀ ਦੀ ਵੀ ਸਾਰੀ ਓਰੀਜਨਲ ਆ ਜੀ।
ਤੇ ਲੈ ਮਿੱਤਰੋ ਯਾਰ, ਜਿੱਦਾਂ ਦੀ ਗੱਡੀ ਦੱਸਦੇ ਨੇ ਨਾ ਭਾਜੀ, ਉਦਾਂ ਦੀ ਗੱਡੀ ਨਿਕਲਦੀ ਹੁੰਦੀ ਹੈ। ਤੇ ਜ਼ਰੂਰ ਇੱਕ ਵਾਰੀ ਜੇ ਤੁਹਾਡੇ ਮਨ ਦੇ ਵਿੱਚ ਇਹ ਆ ਨਾ ਯਾਰ ਅਸੀਂ ਵਧੀਆ ਗੱਡੀ ਲੈਣੀ ਆ, ਰੇਟ ਵੀ ਵਾਜਬ ਲੈਣਾ, ਤਾਂ ਚੁੱਪ ਕਰਕੇ ਬੜੇ ਪਿੰਡ ਦੇ ਵਿੱਚ ਆ ਜਾਓ।
ਇਹ ਮੇਰਾ ਭਰਾ ਹੈ ਜੀ ਛੋਟਾ ਅਮਰਜੀਤ।
ਕੀ ਹਾਲ ਹੈ?
ਇਹ ਇਹ ਥੋੜਾ ਜਿਹਾ ਹਾਂ ਬਸ।
ਤੇ ਸੰਗਦਾ ਹੈ। ਤੇ ਮਿੱਤਰੋ ਬਾਹਲੇ ਘੈਂਟ ਬੰਦੇ ਨੇ ਯਾਰ, ਆ ਕੇ ਜਾਏ ਤੁਹਾਡੀ ਰੂਹ ਖੁਸ਼ ਹੋਣੀ ਹੈ। ਤੇ ਨੰਬਰ ਸਕਰੀਨ ਤੇ ਲਾਓ, ਕਰਾਂ ਫਟਾਫਟ ਫੋਨ।